ਫੋਟੋ ਖਿੱਚ, ਫੋਟੋ ਫੋਟੋ ਖਿੱਚਣ ਦੀ। ਹਾਂ, ਖਿੱਚ ਨਾ ਫੋਟੋ ਇੱਥੇ ਰੱਖ, ਵਾਇਰਲ ਕਰ ਦੇ ਹੁਣ, ਵਾਇਰਲ ਕਰ ਦੇ ਬੇਟਾ।
ਆ ਪੌੜੀ ਲਾ ਲੈ, ਪੌੜੀ ਲਾ ਲਓ, ਝਾੜੀ ਜਾਣਾ।
ਔਰ ਖੰਡੂ ਵਰਗੇ ਨੂੰ ਆ ਜਾ
ਪਵਾ ਦੇਣਾ ਮਿੰਦਰ ਆਪਣਾ ਦੋ ਬੜਾ ਤਿੰਨ ਕਰ ਦੇ।
ਰੱਸੀ ਪਾ ਕੇ ਤਾਂ ਖਿੱਚ ਲੈਣੀ।
ਦੋ ਬੜਾ ਤਿੰਨ ਚਾਰ ਕਰ ਦੇ। ਐ ਜਦੋਂ ਮੇਰੇ ਨਹੀਂ ਕਰਨਾ ਪੈਣਾ।
ਬਣਾ ਤੇ ਫਿਰ ਕੀ, ਫਿਰ ਤੂੰ ਠੱਪਾ, ਫਿਰ ਮੈਂ ਚੰਗੀ ਤਰ੍ਹਾਂ ਠੱਪਦਾ ਹੁੰਦਾ, ਫਿਰ ਇਹ ਨਹੀਂ ਫਿਰ ਰਾਤ ਵਿਚਾਲੇ ਰਹਿ ਜਾਏਗਾ। ਬਣਾ ਲਾ ਨਹੀਂ ਬਣਾ ਦਾ ਹੱਸਦਾ ਪਿਆ। ਬਣਾ ਲੈਂਦੇ ਫਿਰ ਕੀ ਆਦੀ ਕੁਛ ਗਵਾਏਗਾ, ਉਹ ਆਦੀ ਕੁਛ ਗਵਾਉਂਦਾ ਹੁੰਦਾ ਹੈ ਵੀਰੇ ਜਿਹੜਾ ਬਣਾਉਂਦਾ।
ਦੀਵਾਲੀ ਦੀ ਰਾਤ ਦੀਵੇ ਬਾਲੀਏ, ਦੀਵਾਲੀ ਦੀ ਰਾਤ ਦੀਵੇ ਬਾਲੀਏ, ਤੇ ਦੀਵਾਲੀ ਦੀ ਰਾਤ ਦੀਵੇ ਬਾਲੀਏ ਤੇ। ਕਿਹੜਾ ਪਿੰਡ ਬਾਈ? ਕਿਹੜਾ ਪਿੰਡ? ਕਿਵੇਂ? ਕਿਹੜਾ?
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਵੀ ਜਿਹੜੀ ਸਿਵਲ ਹਸਪਤਾਲ ਦੇ ਅੱਗੇ ਜਿਹੜੀ ਚਾਹ ਦੇ ਖੋਖੇ ਤੇ ਇੱਕ ਕੋਈ ਅਹ, ਸ਼ਖਸ ਕੋਈ ਪ੍ਰੈਗਾ ਕੈਪਸੂਲ ਦੇ ਰਿਹਾ ਸੀ, ਜਿਹਦੇ ਸਬੰਧ ਚ ਐਸਐਚਓ ਮੀਰ ਖਾਸ ਨੇ ਰੇਡ ਕਰਕੇ ਉਹਨੂੰ ਮੌਕੇ ਤੇ ਜਾ ਕੇ ਕਾਬੂ ਕੀਤਾ, ਜਿਹਦੇ ਕੋਲੋਂ ਦਸ ਪੱਤੇ ਜਿਹੜੇ ਪ੍ਰੈਗਾ ਦੇ ਉਹ ਅਹ, ਬਰਾਮਦ ਹੋਏ ਆ। ਉਹਦੀ ਜਿਹੜਾ ਅਹ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਖਿਲਾਫ। ਤੇ ਇਹ ਜਿਹੜੀ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਜਿਹੜੇ ਬੰਦੇ ਆ, ਉਹਨਾਂ ਨੂੰ ਸਾਡੀ ਸਖਤ ਤਾੜਨਾ ਵੀ ਜਿਹੜੀ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਫੋਟੋ ਖਿੱਚ, ਫੋਟੋ ਫੋਟੋ ਖਿੱਚਣ ਦੀ। ਹਾਂ, ਖਿੱਚ ਨਾ ਫੋਟੋ ਇੱਥੇ ਰੱਖ, ਵਾਇਰਲ ਕਰ ਦੇ ਹੁਣ, ਵਾਇਰਲ ਕਰ ਦੇ ਬੇਟਾ।
ਆ ਪੌੜੀ ਲਾ ਲੈ, ਪੌੜੀ ਲਾ ਲਓ, ਝਾੜੀ ਜਾਣਾ।
ਔਰ ਖੰਡੂ ਵਰਗੇ ਨੂੰ ਆ ਜਾ
ਪਵਾ ਦੇਣਾ ਮਿੰਦਰ ਆਪਣਾ ਦੋ ਬੜਾ ਤਿੰਨ ਕਰ ਦੇ।
ਕੋਈ ਗੱਲ ਨੀ, ਵੇਖੀ ਜਾਊ।
ਦੋ ਬੜਾ ਤਿੰਨ ਚਾਰ ਕਰ ਦੇ। ਐ ਜਦੋਂ ਮੇਰੇ ਨਹੀਂ ਕਰਨਾ ਪੈਣਾ।
ਬਣਾ ਤੇ ਫਿਰ ਕੀ, ਫਿਰ ਤੂੰ ਠੱਪਾ, ਫਿਰ ਮੈਂ ਚੰਗੀ ਤਰ੍ਹਾਂ ਠੱਪਦਾ ਹੁੰਦਾ, ਫਿਰ ਇਹ ਨਹੀਂ ਫਿਰ ਰਾਤ ਵਿਚਾਲੇ ਰਹਿ ਜਾਏਗਾ। ਬਣਾ ਲਾ ਨਹੀਂ ਬਣਾ ਦਾ ਹੱਸਦਾ ਬਣਾ ਲੈਂਦੇ ਫਿਰ ਕੀ ਆਦੀ ਕੁਛ ਗਵਾਏਗਾ ਉਹ ਆਦੀ ਕੁਛ ਗਵਾਉਂਦਾ ਹੁੰਦਾ ਹੈ ਵੀਰੇ ਜਿਹੜਾ ਬਣਾਉਂਦਾ।
ਦੀਵਾਲੀ ਦੀ ਰਾਤ ਦੀਵੇ ਬਾਲੀ, ਦੀਵਾਲੀ ਦੀ ਰਾਤ ਦੀਵੇ ਵਾਲੀਆਂ, ਦੀਵਾਲੀ ਦੀ ਰਾਤ ਦੀਵੇ ਬਾਲੀ ਤੇ। ਕਿਹੜਾ ਪਿੰਡ ਬਾਈ? ਕਿਹੜਾ ਪਿੰਡ? ਕਿਵੇਂ? ਕਿਹੜਾ?
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਵੀ ਜਿਹੜੀ ਸਿਵਲ ਹਸਪਤਾਲ ਦੇ ਅੱਗੇ ਜਿਹੜੀ ਚਾਹ ਦੇ ਖੋਖੇ ਤੇ ਇੱਕ ਕੋਈ ਅਹ, ਸ਼ਖਸ ਕੋਈ ਪ੍ਰੈਗਾ ਕੈਪਸੂਲ ਦੇ ਰਿਹਾ ਸੀ, ਜਿਹਦੇ ਸਬੰਧ ਚ ਐਸਐਚਓ ਮੀਰ ਖਾਸ ਨੇ ਰੇਡ ਕਰਕੇ ਉਹਨੂੰ ਮੌਕੇ ਤੇ ਜਾ ਕੇ ਕਾਬੂ ਕੀਤਾ, ਜਿਹਦੇ ਕੋਲੋਂ ਦਸ ਪੱਤੇ ਜਿਹੜੇ ਪ੍ਰੈਗਾ ਦੇ ਉਹ ਅਹ, ਬਰਾਮਦ ਹੋਏ ਆ। ਉਹਦੀ ਜਿਹੜਾ ਅਹ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਖਿਲਾਫ। ਤੇ ਇਹ ਜਿਹੜੀ ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਜਿਹੜੇ ਬੰਦੇ ਆ, ਉਹਨਾਂ ਨੂੰ ਸਾਡੀ ਸਖਤ ਤਾੜਨਾ ਵੀ ਜਿਹੜੀ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।